ਹਾਂਜੀ, ਕੀ ਹਾਲ ਨੇ ਦੋਸਤੋ? ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਕਰੋ, ਪਰਮਾਤਮਾ ਦੇ ਗੁਣ ਗਾਇਆ ਕਰੋ। ਵਾਹਿਗੁਰੂ ਜੀ ਹਮੇਸ਼ਾ ਆਪਣੇ ਨਾਲ ਹੁੰਦੇ ਨੇ। ਸੋ ਕਈਆਂ ਦੇ ਮਨਾਂ ਵਿੱਚ ਇਹ ਸਵਾਲ ਬੜਾ ਚੱਲ ਰਿਹਾ ਹੁੰਦਾ ਵੀ ਚੰਗੇ ਲੋਕਾਂ ਨਾਲ ਮਾੜਾ ਕਿਉਂ ਹੁੰਦਾ ਤੇ ਮਾੜੇ ਲੋਕਾਂ ਨਾਲ ਚੰਗਾ ਕਿਉਂ ਕਰੀ ਜਾਂਦਾ, ਇਹ ਕੀ ਚੱਕਰ ਆ? ਸੋ ਆਜੋ ਅੱਜ ਸਮਝ ਗਏ। ਬੜੇ ਲੋਕਾਂ ਦੇ ਮਨਾਂ 'ਚ ਇਹ ਸਵਾਲ ਹੁੰਦਾ, ਕਈ ਇਹਨਾਂ ਗੱਲਾਂ ਕਰਕੇ ਪਰਮਾਤਮਾ ਤੋਂ ਵਿਸ਼ਵਾਸ ਕਈਆਂ ਦਾ ਉੱਠ ਜਾਂਦਾ। ਸੋ ਜੇ ਬੰਦੇ ਨੂੰ ਗਿਆਨ ਹੋਵੇ ਤਾਂ ਮਾੜਾ ਵਕਤ ਵੀ ਵਧੀਆ ਲੰਘ ਜਾਂਦਾ। ਸੋ ਇਹ ਚੀਜ਼ਾਂ ਡੀਪ ਅੱਜ ਮੈਂ ਤੁਹਾਨੂੰ ਸਮਝਾਊਂਗਾ। ਤੁਹਾਨੂੰ ਇਹ ਚੀਜ਼ਾਂ ਸਮਝ ਆ ਗਈਆਂ ਤਾਂ ਤੁਹਾਡੇ ਕਈ ਸਵਾਲਾਂ ਦੇ ਤੁਹਾਨੂੰ ਜਵਾਬ ਮਿਲ ਜਾਣਗੇ ਅੱਜ। ਆਜੋ ਸਮਝ ਗਏ। ਦੇਖੋ, ਆ ਹੈਗਾ ਰਾਮ, ਇੱਕ ਮੁੰਡਾ, ਆ ਹੈਗਾ ਸ਼ਾਮ, ਠੀਕ ਆ। ਜਿਹੜਾ ਰਾਮ ਆ ਉਹ ਡੇਲੀ ਦੇ ਚਾਰ ਸੌ ਰੁਪਈਆ ਦਿਹਾੜੀ ਪਾਉਂਦਾ। ਜਿਹੜਾ ਸ਼ਾਮ ਆ ਉਹ ਡੇਲੀ ਦੀ ਪੰਜ ਹਜ਼ਾਰ ਰੁਪਈਆ। ਹੁਣ ਤੁਸੀਂ ਦੇਖੋ ਵੀ ਲੋਕ ਦੇਖ ਰਹੇ ਆ ਉਹਨਾਂ ਨੂੰ ਸੁਸਾਇਟੀ ਵਿੱਚ, ਉਹ ਕਹਿੰਦੇ ਵੀ ਇਹ ਪੜ੍ਹਦੇ ਇਕੱਠੇ ਹੁੰਦੇ ਸੀਗੇ ਤੇ ਰਾਮ ਦਾ ਕੁਛ ਬਣਿਆ ਨਹੀਂ, ਰਾਮ ਕੋਈ ਕੰਪਨੀ 'ਚ ਲੱਗ ਗਿਆ, ਚਾਰ ਚਾਰ ਸੌ ਰੁਪਈਆ ਦਿਹਾੜੀ ਪਾਉਂਦਾ, ਪ੍ਰਾਈਵੇਟ ਕੰਪਨੀ 'ਚ ਲੱਗਿਆ ਹੋਇਆ, ਜਦ ਕਿ ਇਹਨੇ ਕੁਛ ਨਾ ਕੁਛ ਆਪਦਾ ਕੋਈ ਸੈਟਅਪ ਸਟਾਰਟ ਕਰ ਲਿਆ ਜਾਂ ਕੁਛ ਵੀ ਇੱਦਾਂ ਦਾ ਹੈ ਨਾ ਕਾਰੋਬਾਰ ਸਟਾਰਟ ਕਰ ਲਿਆ, ਇਹ ਡੇਲੀ ਦੇ ਪੰਜ ਹਜ਼ਾਰ ਰੁਪਈਆ ਬਣਾਉਂਦਾ। ਇਹ ਬੰਦਾ ਬੜਾ ਇਮਾਨਦਾਰ ਆ ਰਾਮ। ਤੇ ਜਿਹੜਾ ਸ਼ਾਮ ਆ ਉਹ ਬੰਦਾ ਬੇਈਮਾਨ ਆ ਪਹਿਲੇ ਦਿਨੋਂ ਹੀ। ਲੋਕ ਦੇਖ ਰਹੇ ਆ ਵੀ ਇਹ ਬੰਦਾ ਪਰਮਾਤਮਾ ਨੂੰ ਵੀ ਬਹੁਤ ਜ਼ਿਆਦਾ ਮੰਨਦਾ ਰਾਮ, ਤੇ ਜਿਹੜਾ ਸ਼ਾਮ ਆ ਉਹ ਪਰਮਾਤਮਾ ਨੂੰ ਤਾਂ ਕੀ ਮੰਨਣਾ, ਲੋਕਾਂ ਦਾ ਵਾਧੂ ਖੂਨ ਚੂਸਦਾ, ਲੋਕਾਂ ਨੂੰ ਮਾੜਾ ਚੰਗਾ ਵੀ ਬੋਲਦਾ, ਮਜ਼ਾਕ ਵੀ ਉਡਾਉਂਦਾ। ਫਿਰ ਵੀ ਇਹਨੇ ਹੁਣ ਪਲਾਟ ਲਿਆ ਨਵਾਂ, ਇਹਨੇ ਗੱਡੀ ਕਢਾਈ ਆ ਪਿਛਲੇ ਸਾਲ। ਜਿਹੜਾ ਰਾਮ ਆ ਉਹ ਦੇਖ ਰਹੇ ਆ ਲੋਕ, ਉਹਦਾ ਕਦੇ ਫੋਨ ਟੁੱਟ ਜਾਂਦਾ, ਕਦੇ ਉਹਦੇ ਕੋਲੇ ਕਿਸ਼ਤਾਂ ਜੋਗੇ ਪੈਸੇ ਨਹੀਂ ਪੂਰੇ ਆਉਂਦੇ, ਉਦੋਂ ਕਿਸ਼ਤਾਂ ਵਾਲੇ ਘਰ ਆਉਂਦੇ ਰਹਿੰਦੇ ਆ। ਉਹ ਦੇਖਦਾ ਕਦੇ ਬਹੁਤ ਜ਼ਿਆਦਾ ਮੀਂਹ ਕਾਰਨ ਉਹਨਾਂ ਦੀ ਛੱਤ ਡਿੱਗ ਗਈ ਰਾਮ ਕੀ। ਲੋਕ ਦੇਖਦੇ ਆ ਉਹ ਬੰਦਾ ਇੰਨਾ ਪਾਠ ਪੂਜਾ ਕਰਦਾ ਰਾਮ, ਇੰਨਾ ਪਰਮਾਤਮਾ ਨੂੰ ਮੰਨਦਾ, ਪਰਮਾਤਮਾ ਸਮਝ ਨਹੀਂ ਆਉਂਦੀ ਵੀ ਇਹਨੂੰ ਦੇਈ ਜਾਂਦਾ, ਇਹਨੂੰ ਕਿਉਂ ਨਹੀਂ ਦਿੰਦਾ, ਇਹਦਾ ਬੰਦਾ ਹੀ ਬਹੁਤ ਵਧੀਆ, ਬਹੁਤ ਜ਼ਿਆਦਾ ਗੁੱਡ ਬੰਦਾ ਇਹ, ਕੀ ਚੱਕਰ ਆ? ਇਹਦੇ ਪਿੱਛੇ ਕਾਰਨ ਇਹ ਆ ਵੀ ਜਿਹੜੇ ਰਾਮ ਦੇ ਕਰਮ ਹੈਗੇ ਆ ਉਹ ਪਿਛਲੇ ਜਨਮ ਦੇ ਬੜੇ ਮਾੜੇ ਆ, ਬੜੇ ਜ਼ਿਆਦਾ। ਤੇ ਜਿਹੜਾ ਇਹ ਸ਼ਾਮ ਆ, ਇਹ ਬੰਦੇ ਦੇ ਕਰਮ ਬਹੁਤ ਜ਼ਿਆਦਾ ਚੰਗੇ ਆ ਪਿਛਲੇ ਜਨਮ ਦੇ, ਜਿਹਦੇ ਕਰਕੇ ਇਹਦਾ ਪ੍ਰਾਲਬਧ ਇੱਦਾਂ ਬਣਿਆ, ਇਹਦਾ ਬਹੁਤ ਵਧੀਆ ਕੰਮ ਚੱਲ ਪਿਆ, ਇਹਨੂੰ ਚੰਗੀ ਕਮਾਈ ਹੋਣ ਲੱਗ ਗਈ। ਹੁਣ ਦੇਖੋ, ਕਰਮ ਤਾਂ ਕੱਟਣੇ ਹੀ ਕੱਟਣੇ ਆ ਆਪਾਂ, ਮਤਲਬ ਇਸ ਜਨਮ ਵਿੱਚ ਭੋਗਣੇ ਹੀ ਭੋਗਣੇ ਆ। ਜਿਹੜਾ ਰਾਮ ਆ, ਉਹ ਪਰਮਾਤਮਾ ਦੀ ਪੂਜਾ ਤਾਂ ਕਰ ਰਿਹਾ, ਉਹਦੇ ਚੰਗੇ ਕਰਮ ਬਣ ਰਹੇ ਆ, ਬਟ ਜਿਹੜਾ ਆਹ ਉਹਦੇ ਪਿਛਲੇ ਜਨਮ ਦਾ ਕੋਟਾ, ਇਹ ਉਹਨੂੰ ਭੋਗਣਾ ਹੀ ਪੈਣਾ। ਉਹ ਬੜਾ ਖਤਰਨਾਕ ਹੋ ਸਕਦਾ ਕੋਟਾ, ਤਾਂ ਕਰਕੇ ਤਾਂ ਵਾਰ-ਵਾਰ ਉਹਦੇ ਲਾਈਫ 'ਚ ਇਹ ਸਿਚੁਏਸ਼ਨਾਂ ਬਣ ਰਹੀਆਂ। ਹੁਣ ਜੇ ਰਾਮ ਦੀ ਜ਼ਿੰਦਗੀ 'ਚ ਪਿਛਲੇ ਜਨਮ 'ਚ ਉਹਨੇ ਕੋਈ ਨਾ ਕੋਈ ਚੰਗੇ ਕਰਮ ਕੀਤੇ ਹੋਏ, ਸਪੋਜ਼ ਕਰੋ ਉਹਨੇ ਹੁਣ ਆਪਦਾ ਜ਼ਿੰਦਗੀ ਦਾ ਤਿੰਨ ਚਾਰ ਸਾਲ ਇੱਦਾਂ ਹੀ ਚਾਰ ਸੌ ਰੁਪਈਆ ਦਿਹਾੜੀ ਉਹਦੀ ਬਣੀ, ਬਟ ਉਹਦੀ ਪਿਛਲੇ ਜਨਮ 'ਚ ਕੋਈ ਨਾ ਕੋਈ ਚੰਗੇ ਕਰਮ ਜ਼ਰੂਰ ਹੋਏ, ਤਾਂ ਉਹਦੀ ਬੁੱਧੀ ਬਦਲੂਗੀ, ਉਹਨੂੰ ਸਮਝ ਆ ਜਾਊਗੀ ਵੀ ਇਹ ਮੈਨੀਫੈਸਟਿੰਗ ਬਾਰੇ, ਜਾਂ ਉਹ ਵਿਚਾਰ ਆਪਦੇ ਸ਼ੁੱਧ ਕਰ ਲੂਗਾ, ਉਹ ਪੋਜ਼ੀਟਿਵ ਸੋਚਣ ਲੱਗ ਪਊਗਾ, ਜਾਂ ਉਹਦੇ ਦਿਮਾਗ 'ਚ ਕੋਈ ਨਾ ਕੋਈ ਪਰਮਾਤਮਾ ਸਬੱਬ ਬਣਾਊਗਾ, ਆਈਡੀਆ ਆਊਗਾ ਵੀ ਮੈਂ ਆਪਦਾ ਕੋਈ ਕੰਮ ਖੋਲ੍ਹ ਲਾਂ। ਉਹ ਬੰਦਾ ਚਾਰ ਸੌ ਤੋਂ ਅੱਠ ਹਜ਼ਾਰ ਰੁਪਈਆ ਦਿਹਾੜੀ ਵੀ ਬਣਾ ਸਕਦਾ ਜੇ ਵਧੀਆ ਉਹਦਾ ਕੰਮ ਚੱਲ ਪਿਆ ਇਨ ਫਿਊਚਰ। ਬਟ ਇਹ ਵੀ ਹੋ ਸਕਦਾ ਵੀ ਇਹਦੇ ਜੇ ਬਹੁਤ ਜ਼ਿਆਦਾ ਮਾੜੇ ਕਰਮ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਚੰਗੇ ਕਰਮ ਇਹਦੇ ਹੈਗੇ ਆ ਦੋ ਤਿੰਨ, ਬਟ ਜੇ ਇਹਨੇ ਚੰਗੇ ਕੀਤੇ ਹੀ ਨਹੀਂ ਗੇ, ਮਾੜੇ ਹੀ ਮਾੜੇ ਕੀਤੇ ਆ, ਫਿਰ ਇਹ ਸਾਰੀ ਉਮਰ ਇੱਦਾਂ ਭੋਗੂਗਾ, ਸਾਰੀ ਉਮਰ ਇੱਦਾਂ ਹੀ ਭੋਗੂਗਾ। ਬਟ ਹਾਂ, ਜੇ ਕੋਈ ਗੁਰੂ, ਕੋਈ ਗੁਰੂ ਘੰਟਾਲ, ਕੋਈ ਵੀ ਮਤਲਬ ਇਹਨੂੰ ਮਿਲ ਗਿਆ ਕੋਈ ਇੱਦਾਂ ਦਾ ਗਿਆਨੀ ਬੰਦਾ, ਉਹ ਇਹਨੂੰ ਇਹ ਸਿਚੁਏਸ਼ਨ ਚੋਂ ਕੱਢ ਸਕਦਾ। ਉਹ ਤਾਂ ਹੀ ਮਿਲੂਗਾ ਜੇ ਇਹਦਾ ਕੋਈ ਨਾ ਕੋਈ ਚੰਗਾ ਕਰਮ ਹੋਊਗਾ। ਬਟ ਇਹ ਹੋ ਹੀ ਨਹੀਂ ਸਕਦਾ ਵੀ ਬੰਦੇ ਦੇ ਸਾਰੇ ਮਾੜੇ ਕਰਮ ਹੋਣ, ਚੰਗੇ ਉਹਨੇ ਕਰਮ ਕੀਤੇ ਹੀ ਹੁੰਦੇ ਆ ਥੋੜ੍ਹੇ ਬਹੁਤੇ। ਬਟ ਜਿਹੜਾ ਇਹ ਬੰਦਾ ਤੁਸੀਂ ਦੇਖ ਰਹੇ ਹੋ ਸ਼ਾਮ, ਇਹਦੇ ਚੰਗੇ ਕਰਮ ਖਤਮ ਹੋ ਰਹੇ ਆ ਹੌਲੀ ਹੌਲੀ, ਕਿਉਂਕਿ ਪੰਜ ਹਜ਼ਾਰ ਰੁਪਈਆ ਦਿਹਾੜੀ ਬਣਾ ਰਿਹਾ, ਐਸ਼ ਕਰ ਰਿਹਾ, ਨਜ਼ਾਰੇ ਲੈ ਰਿਹਾ ਜ਼ਿੰਦਗੀ 'ਚ, ਪਰਿਵਾਰ ਪੱਖੋਂ ਵੀ ਬਹੁਤ ਵਧੀਆ ਖੁਸ਼ਹਾਲ ਆ, ਸਾਰੇ ਵਧੀਆ ਰਿਸਪੈਕਟ ਕਰਦੇ ਆ, ਇੱਜ਼ਤ ਕਰਦੇ ਆ। ਇਹ ਬੰਦੇ ਦੀ ਕੋਈ ਇੱਜ਼ਤ ਵੀ ਨਹੀਂ ਕਰਦਾ। ਹੁਣ ਤੁਸੀਂ ਇਹ ਦੇਖੋ ਵੀ ਇਹਨੇ ਚੰਗੇ ਕਰਮਾਂ ਦੇ ਅਕੋਰਡਿੰਗ ਇਹਨੂੰ ਵਧੀਆ ਬਿਜ਼ਨਸ ਮਿਲ ਗਿਆ, ਵਧੀਆ ਕੰਮ ਚੱਲੀ ਜਾਂਦਾ ਇਹਦਾ, ਪੂਰਾ ਖੁਸ਼ ਆ, ਫਿਰ ਵੀ ਦੂਜਿਆਂ ਦਾ ਖੂਨ ਚੂਸਦਾ, ਪਰਮਾਤਮਾ ਨੂੰ ਮੰਨਦਾ ਨਹੀਂ। ਚਲੋ ਪਰਮਾਤਮਾ ਨੂੰ ਮੰਨਣਾ ਚਾਹੇ ਨਾ ਮੰਨਣਾ ਉਹ ਗੱਲ ਵੱਖਰੀ ਹੈ, ਇਨਸਾਨੀਅਤ ਪ੍ਰਕਿਰਤੀ ਨੂੰ ਮੰਨਦਾ ਉਹ ਇੱਕੋ ਚੀਜ਼ ਹੀ ਹੋ ਜਾਂਦੀ ਆ ਜੇ ਆਪਦੇ ਉਹ ਧਰਮ ਨਿਭਾਉਂਦਾ ਚੰਗੀ ਤਰ੍ਹਾਂ। ਬਟ ਉਹ ਧਰਮ ਨਿਭਾਉਂਦਾ ਨਹੀਂ ਗਾ, ਲੜਦਾ ਪਰਿਵਾਰ 'ਚ ਵੀ ਉਹ ਲੜਦਾ ਰਹਿੰਦਾ ਹੈ ਨਾ, ਨਸ਼ੇ ਦੇ ਪਦਾਰਥਾਂ ਦਾ ਯੂਜ਼ ਕਰਦਾ, ਮਤਲਬ ਉਹ ਮਾੜੇ ਤੋਂ ਮਾੜੇ ਕਰਮ ਬਣਾਈ ਜਾਂਦਾ। ਹੁਣ ਉਹਦੇ ਨਵੇਂ ਕਰਮ ਸਟੋਰ ਹੋ ਰਹੇ ਆ, ਮਾੜੇ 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 ਮਾੜੇ। ਜਦੋਂ ਉਹਦੇ ਆਹ ਕੋਟਾ ਪੂਰਾ ਹੋ ਗਿਆ ਨਾ ਚਾਰ ਪੰਜ ਸਾਲ, ਇੱਧਰੋਂ ਵੀ ਪੰਜ ਸਾਲਾਂ ਦਾ ਕੋਟਾ ਪੂਰਾ ਹੋ ਗਿਆ ਇਹਦਾ ਵੀ, ਫਿਰ ਵੇਖਿਓ ਵੀ ਇਹਦੇ ਜੇ ਪਿਛਲੇ ਜਨਮ 'ਚ ਕੋਈ ਨਾ ਕੋਈ ਮਾੜੇ ਹੋਣਗੇ ਕਰਮ ਥੋੜ੍ਹੇ ਬਹੁਤੇ, ਉਹਨਾਂ ਦਾ ਤੇ ਨਵਿਆਂ ਦਾ ਜਦੋਂ ਇਕੱਠਾ ਮੇਲ ਹੋਊਗਾ, ਸੰਯੋਗ ਬਣਨਗੇ ਮਾੜੇ ਕਰਮਾਂ ਦੇ, ਫਿਰ ਇਹਦੀ ਜ਼ਿੰਦਗੀ 'ਚ ਬਿਮਾਰੀਆਂ, ਉੱਧਰੋਂ ਜਵਾਕਾਂ ਦੀਆਂ ਕੋਈ ਨਾ ਕੋਈ ਪ੍ਰੋਬਲਮਾਂ, ਜਵਾਕ ਧੱਕੇ ਦੇਣਗੇ, ਘਰ ਵਾਲੀ ਘਰ ਵਾਲੀ ਵੀ ਧੋਖਾ ਦੇ ਸਕਦੀ ਆ। ਮਤਲਬ ਜਿਹੜੇ ਇਹਨੇ ਆਹ ਜ਼ਿੰਦਗੀ 'ਚ ਕਰਮ ਚੰਗੇ ਕੀਤੇ, ਮਾੜੇ ਕੀਤੇ ਸੀਗੇ, ਉਹਦਾ ਹੁਣ ਇਹਨੂੰ ਜ਼ਿੰਦਗੀ 'ਚ ਭੋਗਣਾ ਹੀ ਪੈਣਾ, ਭਾਵੇਂ ਬੁਢਾਪੇ 'ਚ ਭੋਗਣਾ ਪਵੇ ਚਾਹੇ ਅਗਲੇ ਜਨਮ 'ਚ, ਪਰ ਜ਼ਿਆਦਾਤਰ ਇਸ ਜਨਮ 'ਚ ਹੀ ਭੋਗਣਾ ਪੈਂਦਾ। ਲੋਕ ਅੰਦਾਜ਼ਾ ਇਹੀ ਲਾ ਰਹੇ ਸੀਗੇ ਵੀ ਜਿਹੜਾ ਰਾਮ ਆ ਉਹ ਤਾਂ ਬੜੇ ਚੰਗੇ ਕਰਮ ਕਰਦਾ, ਫਿਰ ਵੀ ਉਹਦੇ ਨਾਲ ਮਾੜਾ ਕਿਉਂ ਹੋਈ ਜਾਂਦਾ? ਕਿਉਂਕਿ ਉਹਨੂੰ ਭੋਗਣਾ ਪੈਣਾ। ਉਹਨੇ ਪਿਛਲੇ ਜਨਮ 'ਚ ਕੋਈ ਨਾ ਕੋਈ ਮਾੜੇ ਕੀਤੇ ਸੀ, ਬਟ ਉਹਨੇ ਚੰਗੇ ਵੀ ਕੀਤੇ ਸੀ ਪਹਿਲਾਂ। ਚੰਗੇ ਬੰਦਿਆਂ ਨਾਲ ਪਰਮਾਤਮਾ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਬਹੁਤ ਵਧੀਆ ਇਨਸਾਨ ਹੁੰਦੇ ਆ, ਪਰਮਾਤਮਾ ਪਹਿਲਾਂ ਉਹਦਾ ਉਹਨਾਂ ਦੇ ਮਾੜੇ ਕਰਮ ਨਸ਼ਟ ਕਰਦਾ, ਜੇ ਉਹ ਪਰਮਾਤਮਾ 'ਤੇ ਵਿਸ਼ਵਾਸ ਨਹੀਂ ਛੱਡਦੇ, ਜੇ ਉਹ ਪੋਜ਼ੀਟਿਵ ਥਿੰਕਿੰਗ ਰੱਖਦੇ ਆ। ਜੇ ਉਹਨਾਂ ਦਾ ਸਮਾਂ ਮਾੜਾ ਵੀ ਚੱਲ ਰਿਹਾ ਨਾ, ਪਰਮਾਤਮਾ ਜਲਦੀ ਜਲਦੀ ਉਹਨਾਂ ਦੇ ਮਾੜੇ ਕਰਮ ਟਪਾ ਦਿੰਦਾ, ਫਿਰ ਉਹਨਾਂ ਦੇ ਚੰਗੇ ਕਰਮ ਸਟਾਰਟ ਹੋ ਜਾਂਦੇ ਆ। ਕਿਉਂਕਿ ਆਹ ਜ਼ਿੰਦਗੀ 'ਚ ਉਹਨਾਂ ਨੇ ਚਾਰ ਪੰਜ ਸਾਲਾਂ 'ਚ ਵਧੀਆ ਚੰਗੇ ਚੰਗੇ ਕਰਮ ਕੀਤੇ ਆ, ਭਾਵੇਂ ਉਹਨਾਂ ਨੂੰ ਦੁੱਖ ਰਿਹਾ, ਚੰਗੇ ਕਰਮ ਕੀਤੇ, ਫਿਰ ਉਹਨਾਂ ਦੇ ਜਿਹੜੀ ਉਹਨਾਂ ਦੀ ਫਸਲ ਆ ਨਾ, ਜਿਹੜੀ ਉਹਨਾਂ ਨੇ ਚੰਗੀ ਬੀਜੀ ਸੀ, ਉਹ ਸਟਾਰਟ ਹੋ ਜਾਂਦੀ ਆ। ਫਿਰ ਵੇਖੀ ਮੌਜਾਂ ਵੱਜਦੀਆਂ ਇੱਧਰ ਰਾਮ ਨੂੰ ਸਾਰੀ ਉਮਰ ਵੱਜਣਗੀਆਂ। ਇਹਨੇ ਚਾਰ ਪੰਜ ਸਾਲਾਂ 'ਚ ਹੀ ਜਿਹੜੀ ਇਹਦੀ ਚੰਗੀ ਫਸਲ ਸੀ ਉਹ ਛੇਤੀ ਖਾ ਗਿਆ। ਉਹ ਖਾਂਦੇ ਖਾਂਦੇ ਨਵੀਂ ਵੀ ਨਹੀਂ, ਨਵੀਂ ਜਿਹੜੀ ਬੀਜਣੀ ਸੀ ਉਹ ਮਾੜੀ ਬੀਜਤੀ, ਛੇਤੀ ਖਤਮ ਕਰਤੀ, ਨਵੀਂ ਮਾੜੀ ਆ, ਭੁੱਖਾ ਹੀ ਮਰਨਾ ਫਿਰ ਇਹਨੇ। ਕਿਉਂਕਿ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਸੰਯੋਗ ਬਣਦੇ ਆ ਨਾ, ਪ੍ਰਕਿਰਤੀ ਸੰਯੋਗ ਬਣਾਉਂਦੀ ਆ, ਉਦੋਂ ਜੋੜ ਲੱਗਦਾ ਕਿਹੜੇ ਕਿਹਦੇ ਚੰਗੇ ਆ, ਕਿਹਦੇ ਮਾੜੇ ਆ, ਫਿਰ ਉਹਨੂੰ ਉਸ ਦੇ ਅਕੋਰਡਿੰਗ ਰਿਜ਼ਲਟ ਮਿਲਦਾ। ਸ਼ਾਮ ਦੇ ਮਾੜੇ ਕਰਮਾਂ ਕਰਕੇ ਉਹਨੂੰ ਇਸ ਜਨਮ 'ਚ ਦੁੱਖ ਭੋਗਣਾ ਪੈ ਰਿਹਾ, ਬਟ ਜੇ ਉਹਨੂੰ ਗਿਆਨ ਆ ਜੇ ਤੇ ਉਹਦੇ ਚੰਗੇ ਕਰਮ ਉਹ ਆਪਦੀ ਜ਼ਿੰਦਗੀ 'ਚ ਕਰਨ ਲੱਗ ਪਏ, ਭਾਵੇਂ ਉਹਦੇ ਨਾਲ ਮਾੜਾ ਹੋ ਰਿਹਾ, ਮੋਬਾਇਲ ਟੁੱਟ ਰਿਹਾ, ਕੋਈ ਛੱਤ ਡਿੱਗ ਪਈ, ਕੋਈ ਦੋਸਤ ਉਹਦੇ ਪੈਸੇ ਨੱਪ ਗਿਆ, ਕੁਛ ਵੀ ਹੋ ਸਕਦਾ, ਉਹਦੇ ਨਾਲ ਮਾੜਾ ਵਿਵਹਾਰ ਹੀ ਹੋ ਰਿਹਾ, ਉਹਨੂੰ ਇੱਜ਼ਤ ਨਹੀਂ ਮਿਲ ਰਹੀ, ਫਿਰ ਵੀ ਉਹ ਚੰਗਾ ਵਿਵਹਾਰ ਰੱਖੇ, ਇਮਾਨਦਾਰੀ ਰੱਖੇ, ਲੋਇਲਟੀ ਰੱਖੇ, ਧੋਖਾਧੜੀ ਨਾ ਕਰੇ। ਕਿਉਂਕਿ ਜੇ ਬੰਦਾ ਧੋਖਾਧੜੀ ਕਰਨ ਲੱਗ ਪਿਆ, ਇਹਨੂੰ ਵੇਖ ਕੇ ਵੀ ਇਹ ਧੋਖਾਧੜੀ ਕਰਦਾ ਸ਼ਾਮ, ਇਹ ਦੋ ਨੰਬਰ ਦੇ ਪੈਸੇ ਕਮਾ ਰਿਹਾ ਤੇ ਮੈਂ ਵੀ ਕਮਾ ਲਾਂ, ਉਹ ਇਹ ਨਹੀਂ ਦੇਖਦਾ ਵੀ ਮੇਰੇ ਤਾਂ ਖਤਮ ਹੋਣ ਵਾਲੇ ਆ, ਥੋੜ੍ਹਾ ਟਾਈਮ ਹੀ ਰਹਿ ਗਿਆ। ਬਟ ਜੇ ਇਹਨੇ ਇਹੀ ਕੰਮ ਫਿਰ ਸਟਾਰਟ ਕਰਤਾ, ਬੇਈਮਾਨੀ ਇਹਨੇ ਵੀ ਸਟਾਰਟ ਕਰਤੀ, ਇਹਦੀ ਸਾਰੀ ਉਮਰ ਐਵੇਂ ਲੰਘੂਗੀ। ਜਦ ਕਿ ਇਹ ਬੰਦੇ ਨੇ ਤਿੰਨ ਚਾਰ ਸਾਲ ਐਸ਼ ਲੈ ਲਈ ਆ ਬਹੁਤ ਜ਼ਿਆਦਾ, ਐਸ਼ ਲੈਣ ਤੋਂ ਬਾਅਦ ਹੁਣ ਇਹਦੇ ਮਾੜੇ ਕਰਮ ਸਟਾਰਟ ਹੋਣਗੇ, ਫਿਰ ਤੁਸੀਂ ਦੇਖਿਓ ਕੀ ਬਣਦਾ। ਹੁਣ ਜੇ ਇਹ ਭੋਗ ਲੂਗਾ ਆਪਦਾ ਦੋ ਤਿੰਨ ਸਾਲ, ਚਾਰ ਸਾਲ ਬਹੁਤ ਜ਼ਿਆਦਾ ਮਾੜੇ ਕਰਮ ਆ, ਉਹ ਚਾਰ ਸਾਲਾਂ 'ਚ ਚੰਗੇ ਚੰਗੇ ਕੰਮ ਆਪਦੇ ਕਰ ਲੂਗਾ ਨਾ ਜ਼ਿੰਦਗੀ 'ਚ, ਸਬਰ ਰੱਖ ਲੂਗਾ ਤੇ ਸਾਰੀ ਉਮਰ ਐਸ਼ ਲਊਗਾ। ਤੇ ਇਹਨੇ ਆਪਦੀ ਜ਼ਿੰਦਗੀ 'ਚ ਮਾੜੇ ਕਰਮ ਹੀ ਕੀਤੇ ਆ, ਇਹਨੂੰ ਇੰਨਾ ਗਿਆਨ ਵੀ ਨਹੀਂ ਆਇਆ ਵੀ ਇਹ ਕਰਮਾਂ ਦੀ ਖੇਡ ਹੈਗੀ ਆ, ਮੈਂ ਆਪਦਾ ਗਿਆਨ ਕਰ ਲਾਂ, ਮੇਰੇ ਕੋਲ ਚਾਰ ਛਿੱਲੜ ਹੈਗੇ ਆ, ਚਾਰ ਛਿੱਲੜਾਂ 'ਚੋਂ ਮੈਂ ਕੋਈ ਦਸਵੰਧ ਕੱਢ ਲਾਂ, ਕਿਸੇ ਦੀ ਕੋਈ ਹੈਲਪ ਕਰਦਾ, ਜੇ ਹੈਲਪ ਨਹੀਂ ਕਰ ਸਕਦਾ ਐਟਲੀਸਟ ਲੋਕਾਂ ਦਾ ਖੂਨ ਤਾਂ ਨਾ ਚੂਸਾਂ।
ਫਿਰ ਇਸ ਇਹ ਵੀ ਬੰਦਾ ਸਾਰੀ ਉਮਰ ਐਸ਼ ਲੈ ਸਕਦਾ ਸੀ, ਇਹਦੇ ਨਾਲੋਂ ਦੁੱਗਣੀ ਲੈ ਸਕਦਾ ਸੀ। ਦੁੱਗਣੀ ਕਿੱਦਾਂ? ਕਿਉਂਕਿ ਇਹ ਬੰਦੇ ਦਾ ਹੁਣ ਸਮਾਂ ਚੰਗਾ ਚੱਲ ਰਿਹਾ, ਸਮੇਂ ਚੰਗੇ 'ਚ ਪੈਸੇ ਵੀ ਹੈਗੇ ਆ, ਕਿਸੇ ਦੀ ਹੈਲਪ ਵੀ ਕਰ ਸਕਦਾ, ਰੁਜ਼ਗਾਰ ਦਿੰਦਾ ਦੂਜੇ ਜਣਿਆਂ ਨੂੰ, ਮਤਲਬ ਕਿ ਉਹਦੀ ਵੀ ਬਲੈਸਿੰਗ ਮਿਲਦੀ ਆ, ਦੂਜੇ ਤੋਂ ਬਲੈਸਿੰਗ ਵੀ ਲੈ ਸਕਦਾ ਚੰਗੇ, ਕਿਉਂਕਿ ਚੰਗੇ ਇਹ ਬੰਦੇ ਦੇ ਲਿੰਕ ਹੈਗੇ ਆ ਮਾਰਕੀਟ 'ਚ, ਚੰਗਾ ਵਿਵਹਾਰ ਬਣਾ ਕੇ ਬਲੈਸਿੰਗ ਲੈ ਸਕਦਾ, ਮਾਂ ਪਿਓ ਲਈ ਕੁਛ ਲਿਆ ਸਕਦਾ। ਇਹ ਤਾਂ ਬਹੁਤ ਜ਼ਿਆਦਾ ਅੱਗੇ ਇਹਨੂੰ ਦੁੱਗਣੀਆਂ ਤਿੱਗਣੀਆਂ ਖੁਸ਼ੀਆਂ ਹੋ ਸਕਦੀਆਂ, ਪਰ ਇਹਨੇ ਬਲੋਕੇਜ ਕਰ ਲਈਆਂ ਖੁਸ਼ੀਆਂ ਮਾੜਾ ਬੋਲ ਬੋਲ ਕੇ, ਮਜ਼ਾਕ ਉਡਾ ਉਡਾ ਕੇ। ਹੁਣ ਮਾੜੇ ਕਰਮ ਬਣੇ ਆ ਇਹਦੇ, ਅੱਗੇ ਜਾ ਕੇ ਦੋ ਤਿੰਨ ਸਾਲਾਂ ਬਾਅਦ ਐਸ਼ ਲੈਣ ਤੋਂ ਬਾਅਦ ਫਿਰ ਫਿਰ ਔਖਾ ਹੋਊਗਾ। ਫਿਰ ਇਹਦੇ ਸ਼ਾਮ ਨਾਲੋਂ ਵੀ ਦੁੱਗਣਾ ਔਖਾ, ਸੌਰੀ, ਰਾਮ ਨਾਲੋਂ ਵੀ ਦੁੱਗਣਾ ਔਖਾ ਹੋਊਗਾ ਸ਼ਾਮ। ਤੇ ਰਾਮ ਦੇ ਪਰਮਾਤਮਾ ਨੇ, ਜੇ ਰਾਮ ਪਰਮਾਤਮਾ ਤੇ ਵਿਸ਼ਵਾਸ ਕਰਦਾ ਤਾਂ ਰਾਮ ਦੇ ਕੀ ਕਰਨੇ ਆ ਪਰਮਾਤਮਾ ਨੇ? ਮਾੜੇ ਕਰਮ ਜਲਦੀ ਜਲਦੀ ਕਢਾ ਦੇਣੇ ਆ, ਕੱਢੋ ਕੱਢੋ। ਜੇ ਨਾਮ ਜਪਦਾ, ਪਰਮਾਤਮਾ ਦੀ ਆਰਾਧਨਾ ਕਰਦਾ, ਮਾੜੇ ਕਰਮ ਨਹੀਂ ਕਰਦਾ, ਪਰਮਾਤਮਾ ਨੇ ਇਹਦੇ ਕਢਾ ਦੇਣੇ ਜਲਦੀ ਦੋ ਤਿੰਨ ਸਾਲਾਂ 'ਚ ਹੀ, ਸਾਲ 'ਚ ਹੀ ਹੋ ਸਕਦਾ ਕਢਾ ਦੇ। ਫਿਰ ਜਦੋਂ ਇਹਦੀ ਨਵੀਂ ਫਸਲ ਉੱਗੂਗੀ, ਇਹਦੀ ਦਿਹਾੜੀ ਹੋ ਸਕਦਾ ਅੱਠ ਹਜ਼ਾਰ ਤੋਂ ਪੰਦਰਾਂ ਹਜ਼ਾਰ ਵੀ ਡੇਲੀ ਦੀ ਬਣਨ ਲੱਗ ਪਏ। ਜਿੰਨੇ ਚੰਗੇ ਕਰਮ ਹੋਣਗੇ, ਜਿੰਨੀ ਜ਼ਿਆਦਾ ਇਹ ਬੰਦੇ ਨੇ ਬਲੈਸਿੰਗ ਲਈ ਹੋਊਗੀ, ਹੋ ਸਕਦਾ ਮਾਂ ਪਿਓ ਤੋਂ, ਕਿਸੇ ਵੀ ਬਜ਼ੁਰਗ ਤੋਂ, ਕਿਸੇ ਦੀ ਹੈਲਪ ਕਰਕੇ, ਕਿਸੇ ਨੂੰ ਦੋ ਸ਼ਬਦ ਬੋਲ ਕੇ। ਕਈ ਵਾਰੀ ਲੋਕ ਕਹਿੰਦੇ ਵੀ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਅਸੀਂ ਕਿੱਦਾਂ ਕਿਸੇ ਦੀ ਹੈਲਪ ਕਰੀਏ? ਜ਼ਰੂਰੀ ਨਹੀਂ ਕਿ ਆਪਾਂ ਪੈਸੇ ਨਾਲ ਹੀ ਹੈਲਪ ਕਰ ਸਕਦੇ ਹਾਂ। ਕਿਸੇ ਨੂੰ ਚੰਗੇ ਬੋਲ ਬੋਲ ਕੇ ਵੀ ਆਪਾਂ ਕਿਸੇ ਦਾ ਮਨ ਖੁਸ਼ ਕਰ ਸਕਦੇ ਹਾਂ। ਕੋਈ ਬੰਦਾ ਇੱਦਾਂ ਦੀ ਸਿਚੁਏਸ਼ਨ 'ਚ ਆ, ਉਹਨੂੰ ਕੋਈ ਆਈਡੀਆ ਦੇ ਕੇ, ਉਹਦੀ ਕੋਈ ਨਾ ਕੋਈ ਆਪਾਂ ਚੰਗੇ ਬੋਲ ਬੋਲ ਕੇ ਉਹਨੂੰ ਉੱਥੋਂ ਉਹ ਸਿਚੁਏਸ਼ਨ 'ਚੋਂ ਆਪਾਂ ਕੱਢ ਸਕਦੇ ਹਾਂ, ਉਹਦੀ ਵਾਈਬ੍ਰੇਸ਼ਨ ਵਧਾ ਸਕਦੇ ਹਾਂ। ਫਿਰ ਉਹਦੀ ਜਿਹੜੀ ਵਾਈਬ੍ਰੇਸ਼ਨ 'ਚੋਂ ਆਪਾਂ ਨੇ ਆਪਣੇ ਵੀ ਪਲੱਸ ਪੁਆਇੰਟ ਜੁੜਨਗੇ। ਸੋ ਹੁਣ ਤੁਸੀਂ ਸਮਝ ਗਏ ਨਾ ਕੀ ਖੇਡ ਆ ਇਹ। ਕਰਮਾਂ ਦਾ ਫਲ ਮਿਲਣਾ ਹੀ ਮਿਲਣਾ। ਜੇ ਤੁਸੀਂ ਆਪਦੇ ਹਿਰਦੇ ਚੱਕਰ ਤੇ ਹੋ, ਪਰਮਾਤਮਾ ਨਾਲ ਜੁੜੇ ਹੋ, ਇਹ ਗੱਲ ਕਹਿੰਦੇ ਹੋ, ਜੋ ਹੋਊਗਾ ਚੰਗਾ ਹੋਊਗਾ, ਮੈਨੂੰ ਕੋਈ ਫਿਕਰ ਨਹੀਂ, ਪਰਮਾਤਮਾ ਕਰੂਗਾ। ਜੇ ਤੁਹਾਡਾ ਮਾਈਂਡ ਸੈਟ ਇਹ ਆ ਤਾਂ ਤੁਹਾਡੇ ਮਾੜੇ ਕਰਮ ਬੜੀ ਜਲਦੀ ਨਿਕਲ ਜਾਣਗੇ। ਹਾਂ, ਜੇ ਤੁਸੀਂ ਕੁੱਟ ਰਹੇ ਹੋ, ਕੰਪਲੇਂਟ ਪਾ ਰਹੇ ਹੋ, ਫਿਰ ਨਹੀਂ, ਫਿਰ ਤਾਂ ਤੁਹਾਡੇ ਮਨ ਨੇ ਤੁਹਾਨੂੰ ਦੁਖੀ ਕਰ ਰੱਖਣਾ, ਇਹ ਸਿਚੁਏਸ਼ਨ ਚੋਂ ਕੱਢਣ ਹੀ ਨਹੀਂ ਦੇਣਾ, ਤੁਹਾਨੂੰ ਤੁਹਾਡੀ ਗਲਤੀ ਫੀਲ ਹੀ ਨਹੀਂ ਹੋਣ ਦੇਣੀ। ਕੰਪਲੇਂਟ ਮੋਡ ਤੇ ਨਹੀਂ ਰਹਿਣਾ। ਜੇ ਤੁਹਾਡਾ ਮਾੜਾ ਸਮਾਂ ਚੱਲ ਰਿਹਾ, ਪਰਮਾਤਮਾ ਨੂੰ ਸਮਝੋ, ਪਰਮਾਤਮਾ ਦੀ ਸ਼ਰਨ ਵਿੱਚ ਜਾਓ, ਤੁਹਾਡੇ ਮਾੜੇ ਕਰਮ ਛੇਤੀ ਖਤਮ ਹੋ ਜਾਣਗੇ। ਪਰ ਚਾਰ ਪੰਜ ਸਾਲਾਂ 'ਚ ਉਹ ਚੰਗੇ ਕਰਮ ਬਣਾਓ, ਫਿਰ ਚੰਗੇ ਕਰਮਾਂ ਦੇ ਵੇਖਿਓ ਚੰਗੀ ਫਸਲ ਹੋਊਗੀ। ਆ ਗਈ ਨਾ ਗੱਲ ਸਮਝ ਹੁਣ? ਰਾਮ ਐਸ਼ ਲਊਗਾ ਜੇ ਚੰਗੇ ਕਰਮ ਕਰੂਗਾ ਆ ਜ਼ਿੰਦਗੀ 'ਚ। ਇਹਨੇ ਤਾਂ ਧੱਕੇ ਖਾਣੇ ਹੀ ਖਾਣੇ ਆ, ਲੋਕਾਂ ਨੂੰ ਬੁਰਾ ਬੋਲਿਆ। ਠੀਕ ਆ, ਆ ਗਈ ਨਾ ਗੱਲ ਸਮਝ? ਅਗਲੀ ਵੀਡੀਓ 'ਚ ਕੁਝ ਚੰਗਾ ਲੈ ਕੇ ਆਵਾਂਗੇ। ਠੀਕ ਆ, ਓਕੇ, ਬਾਏ, ਟਾਟਾ ਟਾਟਾ।